ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਛੇ ਫੇਸ ਦੇ ਵਿੱਚ ਜਿਹੜਾ ਅ, ਮਤਲਬ ਸਰਕਾਰੀ ਅਦਾਰਾ ਹੈ, ਮੈਡੀਕਲ ਕਾਲਜ ਸਾਇੰਟ੍ਰਿਕ ਓਪੀਡੀ ਹੈ ਜਿਹੜੀ, ਸਾਈਕੈਟ੍ਰਿਕ ਓਪੀਡੀ ਜਿਹੜੀ ਛੇ ਫੇਸ ਦੇ ਵਿੱਚ ਮੋਹਾਲੀ 'ਚ, ਕਹਿੰਦੇ ਉੱਥੇ ਦੀ ਇਹ ਕਹਾਣੀ ਹੈ। ਸੋ ਮੈਂ ਇਹ ਫੇਜ਼ ਛੇ ਦੇ ਵਿੱਚ ਸਥਿਤ Doctor B R Ambedkar Institute for Medical Science and Psychiatric O P D, ਇਹਦੇ ਵਿੱਚ ਹਰ ਰੋਜ਼ ਦੋ ਤਿੰਨ ਮਾਮਲੇ, ਮਹੀਨੇ 'ਚ ਪੈਂਤੀ ਤੋਂ ਚਾਲੀ ਮਾਮਲੇ ਅਜਿਹੇ ਆ ਰਹੇ ਨੇ ਜਿਹ 'ਚ ਮਾਪੇ ਕਹਿੰਦੇ ਜੀ ਸਾਡੇ ਜਵਾਕ ਰਾਤ ਨੂੰ ਸੁੱਤਿਆਂ ਪਿਆਂ ਵੀ ਉਂਗਲਾਂ ਚਲਾਉਂਦੇ ਨੇ, ਗੋਲੀ ਮਾਰਦੇ, ਇਧਰੋਂ ਆ ਗਿਆ, ਉਧਰ ਆ ਗਿਆ, ਬਚ ਜਾ, ਐ ਭੱਜ ਲੈ, ਦੇਖੀ ਕਿਤੇ। ਸੋ ਕਹਿੰਦੇ ਸੌਂਦੇ ਹੋਏ ਵੀ ਉਂਗਲੀਆਂ ਚਲਾਉਂਦੇ ਨੇ ਤੇ ਕੁਝ ਨਾ ਕੁਝ ਬੜਬੜਾਉਂਦੇ ਰਹਿੰਦੇ ਨੇ, ਤੇ ਇਹਦਾ ਮਤਲਬ ਵੀਡੀਓ ਗੇਮ ਸੁਪਨੇ 'ਚ ਵੀ ਖੇਡ ਰਹੇ ਨੇ, ਉਹਨਾਂ ਦੇ ਹੱਥ ਉਸੇ ਤਰ੍ਹਾਂ ਚੱਲ ਰਹੇ ਨੇ ਤੇ ਇਹਦਾ ਅਸਰ ਉਹਨਾਂ ਦੀਆਂ ਸਰੀਰਕ ਗਤੀਵਿਧੀਆਂ ਤੇ, ਉਂਗਲਾਂ ਤੇ, ਦਿਮਾਗ ਤੇ ਅਸਰ ਤਾਂ ਪੈਂਦਾ ਹੀ ਹੈ। ਤੇ ਉਹ ਕਹਿੰਦੇ ਕਿ ਇਹ ਤਾਂ ਅਜਿਹਾ ਹੁੰਦਾ ਹੈ ਕਿ ਸਟ੍ਰੈਸ ਨਾਲੇ ਨਸ਼ੇ ਨਾਲੋਂ ਵੀ ਜ਼ਿਆਦਾ ਭੈੜਾ ਰੋਗ ਹੈ ਇਹ। ਜੇ ਮੋਬਾਈਲ ਦੀ ਜਾਂ ਇਹਨਾਂ ਗੇਮਾਂ ਦੀ ਜਾਂ ਰੀਲਾਂ ਦੇਖਣ ਦੀ ਲਤ ਲੱਗ ਜਾਵੇ, ਇਹ ਡਾਕਟਰਾਂ ਦਾ ਕਹਿਣਾ ਕਿ ਸਟ੍ਰੈਸ ਨਾਲੇ ਨਸ਼ੇ ਤੋਂ ਵੀ ਜ਼ਿਆਦਾ ਖਤਰਨਾਕ ਹੈ। ਸੋ ਜੇ ਕੇਸ ਕਹਿੰਦੇ ਕੋਵਿਡ ਤੋਂ ਬਾਅਦ ਪੰਦਰਾਂ ਸਾਲ ਦੀ ਇੱਕ ਕੁੜੀ ਸੀ, ਉਹਨੂੰ ਫਿਲਮਾਂ ਦੇਖਣ ਦੀ, ਉਹ ਰੀਲਾਂ ਦੇਖਣ ਦੀ ਲਤ ਲੱਗ ਗਈ ਤੇ ਉਹ ਤਾਂ ਪੜ੍ਹਾਈ ਤੋਂ ਵੀ ਗਈ, ਕੰਮ ਤੋਂ ਵੀ ਗਈ।